When do we want it? What do we want?
ਮੇਰੇ ਕੋਲ ਬੋਲਿਆ ਨਹੀਂ ਜਾਂਦਾ। ਮੇਰਾ ਬੱਚਾ ਇਸ ਟਾਈਮ ਬਹੁਤ ਕ੍ਰਿਟੀਕਲ ਹਾਲਤ ਦੇ ਵਿੱਚ ਜਦੋਂ ਹਸਪੀਟਲ 'ਚ ਗਿਆ, ਮੈਂ ਉਹਨੂੰ ਵੇਖ ਨਹੀਂ ਸਕੀ।
10-12 ਮੁੰਡਿਆਂ ਨੇ ਘੇਰ ਕੇ ਇੱਥੇ ਚੌਂਕ ਦੇ ਵਿੱਚ ਉਹਨਾਂ ਨੂੰ ਚਾਕੂ ਚੁੱਕੂ ਮਾਰਿਆ ਜੀ ਤੇ ਬਹੁਤ ਜ਼ਿਆਦਾ ਉਹਨਾਂ ਦਾ ਖੂਨ ਬਹਾਇਆ।
When a 15-year-old can so savagely be beaten and stabbed to near death in broad daylight after school is being dismissed.
This should not be happen anywhere, especially in United States of America, number one country in the world.
We want the police department to investigate this thoroughly, further.
A 15-year-old is very, very childish in the mind. This child, he did not deserve what happened to him.
ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਦੇ ਉੱਤੇ ਹਾਂ ਦਾ ਨਾਰਾ ਮਾਰਨਾ ਚਾਹੀਦਾ ਹੈ।
ਨਿਊਯਾਰਕ ਦੇ ਵਿੱਚ 15 ਸਾਲਾ ਪੰਜਾਬੀ ਨੌਜਵਾਨ ਤੇ ਚਾਕੂ ਨਾਲ ਕੀਤੇ ਗਏ ਹਮਲੇ ਤੋਂ ਬਾਅਦ ਜਪਨੀਤ ਸਿੰਘ ਹੁਣਾਂ ਦੇ ਵੱਲੋਂ ਉਹਨਾਂ ਦੀ ਸਪੋਰਟ ਦੇ ਲਈ ਜਸਟਿਸ ਫਾਰ ਸਿੰਘ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪੀੜਤ ਦੇ ਮਾਤਾ-ਪਿਤਾ ਵੀ ਸ਼ਾਮਿਲ ਹੋਏ। ਇਸ ਹਮਲੇ ਦੇ ਵਿਰੁੱਧ ਆਵਾਜ਼ ਚੁੱਕਦਿਆਂ ਇਸ ਘਟਨਾ ਦੇ ਵਿੱਚ ਦੋਸ਼ੀ ਵਿਅਕਤੀਆਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਦੀ ਮੰਗ ਕੀਤੀ ਗਈ। ਪਿਛਲੇ ਦਿਨੀ ਨਿਊਯਾਰਕ ਦੇ ਵਿੱਚ ਇੱਕ ਪੰਜਾਬੀ ਮੁੰਡੇ ਦੇ ਉੱਪਰ ਕੁਝ ਲੋਕਾਂ ਦੇ ਗਰੁੱਪ ਦੇ ਵੱਲੋਂ ਅਟੈਕ ਕੀਤਾ ਗਿਆ, ਜਿਸ ਦੇ ਵਿੱਚ 15 ਸਾਲਾ ਪੰਜਾਬੀ ਨੌਜਵਾਨ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ। ਦਰਅਸਲ ਇਹ 15 ਸਾਲਾ ਨੌਜਵਾਨ ਜਿਸ ਸਮੇਂ ਸਕੂਲ ਤੋਂ ਵਾਪਸ ਆ ਰਿਹਾ ਸੀ ਤਾਂ ਉਸ ਸਮੇਂ 160 ਸਟਰੀਟ ਹਿਲਸਾਈਡ ਐਵਨਿਊ ਦੇ ਕੋਲ ਉਸ ਤੇ ਹਮਲਾ ਕੀਤਾ ਗਿਆ। ਅਟੈਕ ਕਰਨ ਵਾਲੇ 13 ਤੋਂ 15 ਲੋਕ ਦੱਸੇ ਜਾ ਰਹੇ ਨੇ। ਉਸ 15 ਸਾਲਾ ਨੌਜਵਾਨ ਦੇ ਨਾਲ ਪਹਿਲਾਂ ਕੁੱਟਮਾਰ ਕੀਤੀ ਗਈ ਅਤੇ ਉਸ ਤੋਂ ਬਾਅਦ ਉਸ ਦੇ ਉੱਪਰ ਚਾਕੂ ਨਾਲ ਕਈ ਵਾਰ ਕੀਤੇ ਗਏ। ਜਦੋਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਤਾਂ ਪਤਾ ਲੱਗਿਆ ਕਿ ਡਾਕਟਰਾਂ ਦੇ ਵੱਲੋਂ ਉਸ ਦੇ ਸਾਰੇ ਸਰੀਰ ਦੇ ਉੱਪਰ 200 ਤੋਂ ਵੀ ਵੱਧ ਟਾਂਕੇ ਲਗਾਏ ਗਏ ਨੇ। ਇਸ ਸੰਬੰਧੀ ਉਸ ਦੇ ਮਾਤਾ-ਪਿਤਾ ਨੇ ਜਾਣਕਾਰੀ ਸਾਂਝੀ ਕੀਤੀ।
ਮਤਲਬ 22 ਤਰੀਕ ਨੂੰ ਇੱਥੇ ਘਟਨਾ ਹੋਈ ਹੈ ਜੀ। 22 ਤਰੀਕ ਨੂੰ ਉਹ ਸਕੂਲੋਂ ਜਾ ਰਿਹਾ ਛੁੱਟੀ ਦੇ ਟਾਈਮ ਤੇ ਉੱਥੇ 10-12 ਮੁੰਡਿਆਂ ਨੇ ਘੇਰ ਕੇ ਇੱਥੇ ਚੌਂਕ ਦੇ ਵਿੱਚ ਉਹਨਾਂ ਨੂੰ ਚਾਕੂ ਚੁੱਕੂ ਮਾਰਿਆ ਜੀ ਤੇ ਬਹੁਤ ਜ਼ਿਆਦਾ ਉਹਨਾਂ ਦਾ ਖੂਨ ਬਹਾਇਆ ਤੇ ਬਹੁਤ ਅਟੈਕ ਕੀਤਾ ਉਹਨਾਂ ਤੇ। 10-12 ਇੱਕ ਬੱਚੇ ਤੇ ਮੰਨ ਲਓ 10-12 ਜਵਾਕ ਅਟੈਕ ਕਰ ਦਿੰਦੇ ਆ, ਇਕੱਲਾ ਬੱਚਾ ਕੀ ਕਰੇਗਾ? ਸੱਟ ਬਹੁਤ ਜ਼ਿਆਦਾ ਜੀ, ਸਾਰੇ ਲੱਤ ਹੀ ਚੀਰੀ ਪਈ ਹੈ ਜੀ, ਸਾਰੀ ਸਾਰੀ ਲੱਤ ਦੇ 4 ਆਪਰੇਸ਼ਨ ਹੋਏ ਆ ਜੀ, ਇੱਕ ਪੇਟ ਦਾ ਹੋਇਆ, ਇੱਕ ਬੈਕ ਤੇ ਹੋਇਆ ਜੀ। ਬਹੁਤ ਜ਼ਿਆਦਾ ਮਾਰਿਆ ਜੀ ਬੱਚੇ ਨੂੰ।
ਮੈਂ ਦੱਸ ਨਹੀਂ ਸਕਦੀ ਕਿ ਮੇਰੇ ਬੱਚੇ ਨਾਲ ਇਸ ਜਗ੍ਹਾ ਤੇ ਕੀ ਕੁਝ ਹੋਇਆ। ਮੇਰਾ 15 ਸਾਲਾਂ ਦਾ ਬੱਚਾ ਜਿਹੜਾ ਇਸ ਟਾਈਮ ਹਸਪੀਟਲ ਦੇ ਵਿੱਚ ਪਿਆ ਹੈ।
ਮੇਰੇ ਕੋਲ ਬੋਲਿਆ ਨਹੀਂ ਜਾਂਦਾ। ਮੇਰਾ ਬੱਚਾ ਇਸ ਟਾਈਮ ਬਹੁਤ ਕ੍ਰਿਟੀਕਲ ਹਾਲਤ ਦੇ ਵਿੱਚ ਜਦੋਂ ਹਸਪੀਟਲ 'ਚ ਗਿਆ, ਮੈਂ ਉਹਨੂੰ ਵੇਖ ਨਹੀਂ ਸਕੀ। ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਮੇਰੀ ਹੈਲਪ ਕਰੋ ਤਾਂ ਜੋ ਅਸੀਂ ਉਹਦੇ ਮੁਜਰਮਾਂ ਤੱਕ ਪਹੁੰਚ ਸਕੀਏ।
ਇਸ ਨੌਜਵਾਨ ਉੱਪਰ ਹਮਲਾ ਕਿਉਂ ਕੀਤਾ ਗਿਆ, ਇਸ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ ਅਤੇ ਹੁਣ 2 ਹਫ਼ਤਿਆਂ ਬਾਅਦ ਵੀ ਦੋਸ਼ੀਆਂ ਨੂੰ ਫੜਿਆ ਨਹੀਂ ਜਾ ਸਕਿਆ। 15 ਸਾਲਾ ਨੌਜਵਾਨ ਨੇ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜੀ ਅਤੇ ਹੁਣ ਉਹ ਖਤਰੇ ਤੋਂ ਬਾਹਰ ਹੈ, ਪਰ ਉਸ ਦੀਆਂ ਬਹੁਤ ਸਾਰੀਆਂ ਸਰਜਰੀਆਂ ਹੋਈਆਂ ਨੇ ਅਤੇ ਹਾਲਤ ਕਾਫੀ ਨਾਜ਼ੁਕ ਹੈ। ਇਸ ਘਟਨਾ ਤੋਂ ਬਾਅਦ ਜਪਨੀਤ ਸਿੰਘ ਦੇ ਵੱਲੋਂ ਪੀੜਤ ਨੌਜਵਾਨ ਦੇ ਮਾਪਿਆਂ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਨੂੰ ਨਾਲ ਲੈ ਕੇ ਇੱਕ ਜਸਟਿਸ ਫਾਰ ਸਿੰਘ ਰੈਲੀ ਕੱਢੀ ਗਈ, ਜਿੱਥੇ ਮੰਗ ਕੀਤੀ ਗਈ ਹੈ ਕਿ ਇਸ ਘਟਨਾ ਦੀ ਜਲਦ ਤੋਂ ਜਲਦ ਜਾਂਚ ਕੀਤੀ ਜਾਵੇ ਅਤੇ ਦੋਸ਼ੀਆਂ ਨੂੰ ਫੜਿਆ ਜਾਵੇ।
We all went to public schools, so it's very important that our kids that rely on public schools are kept safe. We all came to this country with a dream that the first thing is obviously make some money and have a successful career. But something that supersedes success monetary wise is safety. Our families came here in the 80s, 70s, 80s, and 90s to ensure their safety for their families. And the city that was promised to us, the dream that was promised to us, it seems that every single day it diminishes. When a 15-year-old can so savagely be beaten and stabbed to near death in broad daylight after school is being dismissed is a testament as how far we need to go as a society to prevent those things.
This should not be happen anywhere, especially in United States of America, number one country in the world. We just proud to be here, but this is happening. This is very sad. So we need justice basically. So till now, I don't think so there is any arrest. So I humble request to our assemblyman, Mr. David Weprin. So he's a Punjabi guy, I can say. So he always stand for us, always stood for us. So please be serious for this issue. It should not be happen again.
ਇਸ ਮੌਕੇ ਕਮਿਊਨਿਟੀ ਦੇ ਲੋਕਾਂ ਨੇ ਇਕੱਠੇ ਹੋ ਕੇ ਪੁਲਿਸ ਤੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਕਿ ਇਸ ਕੇਸ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕਮਿਊਨਿਟੀ ਦੀ ਸੇਫਟੀ ਦੇ ਲਈ ਵੱਡੇ ਕਦਮ ਚੁੱਕੇ ਜਾਣ। ਹਾਲਾਂਕਿ ਪੁਲਿਸ ਇਸ ਚੀਜ਼ ਦਾ ਦਾਅਵਾ ਕਰ ਰਹੀ ਹੈ ਕਿ ਉਹਨਾਂ ਦੇ ਵੱਲੋਂ ਦੋਸ਼ੀਆਂ ਨੂੰ ਟਰੈਕ ਕੀਤਾ ਜਾ ਚੁੱਕਿਆ ਹੈ ਅਤੇ ਜਲਦ ਹੀ ਕਾਰਵਾਈ ਨੇਪਰੇ ਚੜ੍ਹ ਜਾਵੇਗੀ, ਪਰ ਹਾਲੇ ਤੱਕ ਇਸ ਕੇਸ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ।
If we are granted to be living here, we deserve the peace, safety that is required by every single community member, every single office to provide to the citizens of this city.
I have a 15-year-old, so I understand that he's still a child. Even though it's looked as a high schooler, a 15-year-old is very, very childish in the mind. This child, he did not deserve what happened to him. These parents, if they had the earnings, if they had the willpower, and also the financial power to live in a neighborhood that provided better neighborhoods, more security, I'm sure they would be living in Long Island or other parts of the city. But because their financial situation is not as good as some parents, they have no choice but to live in neighborhoods where there are broken families.
ਜਿਹੜਾ ਕੁਛ ਸਾਡੇ ਨਾਲ ਹੋ ਰਿਹਾ ਜਾਂ ਹੇਟ ਕ੍ਰਾਈਮ ਦੇ ਚੱਕਰ 'ਚ ਹੋ ਕੇ ਜਿਹੜੇ ਬੱਚਿਆਂ ਨੂੰ ਮਾਰਿਆ ਜਾਂ ਕੀਤਾ, ਇਹ ਗੱਲ ਠੀਕ ਨਹੀਂ ਹੈਗੀ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਦੇ ਉੱਤੇ ਹਾਂ ਦਾ ਨਾਅਰਾ ਮਾਰਨਾ ਚਾਹੀਦਾ। ਤਾਂ ਇਹਦੇ ਬਾਰੇ ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਜਿਹੜੀ ਇਹ ਲੜਾਈ ਲੜਨੀ ਚਾਹੀਦੀ ਹੈ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨਾਲ ਇਹ ਕੰਮ ਨਾ ਹੋਵੇ। ਤਾਂ ਜਦੋਂ ਤੱਕ ਅਸੀਂ ਸਾਰੇ ਇਕੱਠੇ ਨਹੀਂ ਹੋਵਾਂਗੇ, ਉਦੋਂ ਤੱਕ ਇਹ ਸਾਰੇ ਕੰਮ ਜਿਹੜੇ ਅਸੀਂ ਨਹੀਂ ਰੋਕ ਸਕਦੇ। ਅੱਜ ਹੋਰ ਵੀ ਕਿਧਰੇ ਇਹੋ ਹੀ ਇਸ ਤਰ੍ਹਾਂ ਦਾ ਕੋਈ ਚੱਕਰ ਸੀਗਾ, ਮੈਂ ਉੱਥੇ ਵੀ ਗਿਆ ਸੀਗਾ, ਉੱਥੇ ਵੀ ਇਹੋ ਸੇਮ ਜਿਹੜੇ ਪੋਜੀਸ਼ਨ ਹੈ ਸੀਗੀ। ਤੇ ਅਸੀਂ ਸਾਰਿਆਂ ਨੇ ਰਲ ਕੇ ਜਿਹੜੇ ਆ ਕੰਮ ਕਰ ਰਹੇ ਨੇ, ਜਿਵੇਂ ਜੈਪਨੀਤ ਹੈ ਤੇ ਇੱਥੇ ਜਿਹੜੇ ਕਾਂਗਰਸਮੈਨ ਨੇ, ਅਸੈਂਬਲੀਮੈਨ ਨੇ, ਉਹ ਸਾਰੇ ਆਉਂਦੇ ਨੇ, ਸਾਡੇ ਨਾਲ ਸਾਥ ਦਿੰਦੇ ਨੇ।
ਇਸ ਮੌਕੇ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦੇ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਦੇ ਵਿੱਚ ਅਮਰੀਕਨ ਲੀਡਰ ਡੇਵਿਡ ਵੈਪਰਨ ਵੀ ਸ਼ਾਮਿਲ ਸਨ, ਜਿਨ੍ਹਾਂ ਨੇ ਇਸ ਘਟਨਾ ਦੀ ਨਿਖੇਧੀ ਕੀਤੀ।
This is not the first incident that we've had in the Sikh community, in the South Asian community, and right here in Assembly District 24. It's happened too often, and it's very important. And initially, the police department always says, well, as Japneet correctly pointed out, we can't call it a hate crime because there weren't words to denote a hate crime. We want the police department to investigate this thoroughly further, and also, more importantly, to make sure that the perpetrators are prosecuted to the full extent of the law. We'll call upon Melinda Katz and the DA's office to fully investigate this as well.
ਇਸ ਕ੍ਰਾਈਮ ਦੇ ਵਿਰੁੱਧ ਕੀਤੀ ਗਈ ਇਸ ਰੈਲੀ ਦਾ ਮਕਸਦ ਕਮਿਊਨਿਟੀ ਦੇ ਨਾਲ-ਨਾਲ ਬਾਕੀ ਕਮਿਊਨਿਟੀਆਂ ਤੱਕ ਵੀ ਸੁਨੇਹਾ ਪਹੁੰਚਾਉਣਾ ਹੈ ਕਿ ਆਖਿਰ ਕਿਸ ਤਰ੍ਹਾਂ ਵੱਡੇ ਪੱਧਰ ਦੇ ਉੱਪਰ ਏਸ਼ੀਆਈ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਅਤੇ ਨਾਲ ਹੀ ਪੁਲਿਸ ਨੂੰ ਵੀ ਇਸ ਲਈ ਸੁਨੇਹਾ ਦਿੱਤਾ ਗਿਆ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਕੋਈ ਵੀ ਘਟਨਾ ਦੁਬਾਰਾ ਨਹੀਂ ਵਾਪਰੇਗੀ।
How the family has been feeling over the last 2 weeks. But she just wants justice. The entire family, all they want is justice. That the people, the 15, the 13, 15 Members of this gang or kids, group of kids that did this to our young son needs to be brought to justice. And we're calling on NYPD to do a thorough investigation and do not rule out any possibilities. I know sometimes the law, the way it's written, it requires racial slurs or religious garbs to be attacked for it to be deemed a hate crime. But we all know, if you've been targeted in New York City based on your race or ethnicity, raise your hand.
Always, for long.
This family and aunty ਜੀ, ਅੰਕਲ ਜੀ, ਅਸੀਂ ਤੁਹਾਡੇ ਨਾਲ ਆ। ਜਿੰਨੇ ਵੀ ਅਸੀਂ ਵੱਧ ਤੋਂ ਵੱਧ ਸਹਾਇਤਾ ਤੇ ਮਦਦ ਕਰ ਸਕਦੇ, ਅਸੀਂ ਤੁਹਾਡੇ ਨਾਲ ਖੜੇ ਹਾਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਜਿਹੜਾ ਮੇਰੇ ਬੱਚੇ ਵਾਸਤੇ ਤੁਸੀਂ ਇੰਨਾ ਕੁਛ ਕਰਦੇ ਪਏ ਹੋ। ਸਭ ਤੋਂ ਜ਼ਿਆਦਾ ਜਪਨੀਤ ਭਾਜੀ ਸਭ ਤੋਂ ਪਹਿਲਾਂ ਬਿਨਾਂ ਕਹੇ ਸਾਡੀ ਹੈਲਪ ਵਾਸਤੇ ਅੱਗੇ ਆਏ। ਸਾਨੂੰ ਕੁਛ ਨਹੀਂ ਪਤਾ ਜੀ, ਸਾਨੂੰ ਨਾ ਇੱਥੋਂ ਦੀ ਭਾਸ਼ਾ ਆਏ, ਨਾ ਸਾਨੂੰ ਕੁਛ ਆਏ। ਮੇਰਾ ਬੱਚਾ ਜਦੋਂ ਉੱਥੇ ਹਸਪੀਟਲ 'ਚ ਸੀਗਾ ਨਾ, ਮੈਨੂੰ ਪਤਾ ਹੀ ਨਹੀਂ ਸੀ ਮੈਂ ਕੀ ਗੱਲ ਕਰਨੀ ਹੈ, ਕੀ ਨਹੀਂ ਕਰਨੀ, ਕਿਉਂਕਿ ਮੇਨ ਸਾਨੂੰ ਇਸ਼ੂ ਹੁੰਦਾ ਇੱਥੋਂ ਦੀ ਭਾਸ਼ਾ ਦਾ, ਕਿਉਂਕਿ ਸਾਨੂੰ ਇੱਥੇ ਕੁਛ ਨਹੀਂ ਪਤਾ ਸੀ ਕਿਹਨੂੰ ਕੀ ਕਹਿਣਾ, ਕਿਸ ਤਰ੍ਹਾਂ ਕੀ ਬੋਲਣਾ। ਇਹਨਾਂ ਨੇ ਸਾਡੀ ਫੁੱਲ ਹੈਲਪ ਕੀਤੀ। ਮੈਂ ਸਾਰੀ ਸਾਡੀ ਕਮਿਊਨਿਟੀ ਦੀ ਸਭ ਦੀ ਧੰਨਵਾਦ ਆ, ਜਿਹੜੇ ਜਿੰਨੇ ਵੀ ਪੇਰੈਂਟਸ ਇੱਥੇ ਆਏ। ਮੈਂ ਕਹਿੰਦੀ ਹਾਂ ਕਿਸੇ ਦਾ ਬੱਚਾ ਇਸ ਸਟੇਜ ਤੇ ਨਾ ਆਏ ਜਿੱਥੇ ਮੇਰਾ ਬੱਚਾ ਖੜਾ ਇਸ ਟਾਈਮ। ਅੱਜ 12, 11, 12 ਦਿਨ ਹੋ ਗਏ ਮੇਰਾ ਬੱਚਾ ਹਸਪੀਟਲ 'ਚ ਪਿਆ ਹੋਇਆ। ਮੈਂ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਵੀ ਉਹਦੇ ਤੇ ਕੁਛ ਕੀਤਾ, ਉਹ ਛੇਤੀ ਤੋਂ ਛੇਤੀ ਫੜੇ ਜਾਣ। ਬਸ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੇ ਵਾਸਤੇ ਇੰਨਾ ਕੁਛ ਕੀਤਾ।
ਜਪਨੀਤ ਸਿੰਘ ਦੇ ਵੱਲੋਂ ਕਰਵਾਏ ਗਏ ਇਸ ਜਸਟਿਸ ਫਾਰ ਸਿੰਘ ਰੈਲੀ ਦੇ ਵਿੱਚ ਪੀੜਤ ਪਰਿਵਾਰ ਦੇ ਲਈ ਗੋ ਫੰਡ ਵੀ ਸ਼ੁਰੂ ਕੀਤਾ ਗਿਆ ਤਾਂ ਕਿ ਪੀੜਤ ਪਰਿਵਾਰ ਦੀ ਮਦਦ ਕੀਤੀ ਜਾ ਸਕੇ।
ਸਾਰੇ ਤੁਹਾਡੇ ਕੋਲ ਖੜੇ ਨਾ, ਆਪਾਂ ਦੀਵਾਰ ਆ। We're a wall for you and your entire family right now. You have a senior member of the state assembly standing right next to you. You have members of the Prabandhaks standing right next to you. You have so many great community leaders. You have the media here. ਅਸੀਂ ਸਾਰੇ ਤੁਹਾਡੇ ਨਾਲ ਆ। ਸੋ ਇਹ ਗੱਲ ਦੀ ਚਿੰਤਾ ਨਹੀਂ ਕਰਨੀ ਕਿ ਤੁਸੀਂ ਇਕੱਲੇ ਹੋ, ਆਪਾਂ ਸਾਰੇ ਤੁਹਾਡੇ ਨਾਲ ਆ। What do we want? Justice. When do we want it? Now. What do we want? Justice. When do we want it? Now. What do we want? Justice. When do we want it? Now. What do we want? Justice. When do we want it?
ਜਦੋਂ ਵੀ ਕਮਿਊਨਿਟੀ ਦੇ ਕਿਸੇ ਮੈਂਬਰ ਦੇ ਨਾਲ ਕੋਈ ਅਜਿਹੀ ਘਟਨਾ ਵਾਪਰਦੀ ਹੈ ਜਾਂ ਫਿਰ ਜਦੋਂ ਵੀ ਕਮਿਊਨਿਟੀ ਨੂੰ ਕਿਸੇ ਕਿਸਮ ਦੀ ਕੋਈ ਜ਼ਰੂਰਤ ਹੁੰਦੀ ਹੈ, ਤਾਂ ਉਦੋਂ ਹੀ ਜਪਨੀਤ ਸਿੰਘ ਕਮਿਊਨਿਟੀ ਦੇ ਨਾਲ ਖੜਦੇ ਨੇ ਅਤੇ ਹੱਕ ਅਤੇ ਸੱਚ ਦੀ ਆਵਾਜ਼ ਚੁੱਕਦੇ ਨੇ। ਇਸ ਮੌਕੇ ਕਮਿਊਨਿਟੀ ਦੇ ਬਹੁਤ ਸਾਰੇ ਲੋਕ ਇਸ ਜਸਟਿਸ ਰੈਲੀ ਦੇ ਵਿੱਚ ਪਹੁੰਚੇ ਹੋਏ ਸਨ।
Our communities have the right to exist without being targeted, and not just to survive, but to thrive and grow. Our Sangat needs answers, and this family needs justice.
While we hope that the Sangat will lean on us for any help and support that we are able to do for this family. We have been in touch with city agencies and law enforcement regarding this issue to urge a thorough and transparent investigation and to ensure justice for this family. We are grateful to be included in this rally today, and we hope our young Singh is on our way to a speedy and healthy recovery.
We don't have any words like hearing to mother and the family what our kids are going through. As Japneet and all my brothers and elders said that just for like sneakers and stuff like that, like for material, our kids are in danger and they are fighting for their life right now. And we pray to God like he should be get justice, and we will pray he should get speedy recovery as soon as possible.
ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਪਨੀਤ ਸਿੰਘ ਦੇ ਵੱਲੋਂ ਗੁਰੂ ਘਰ ਦੀਆਂ ਕਮੇਟੀਆਂ ਨੂੰ ਵੀ ਇਸ ਰੈਲੀ ਦੇ ਵਿੱਚ ਬੁਲਾਇਆ ਗਿਆ ਸੀ, ਪਰ ਹੈਰਾਨੀਜਨਕ ਗੱਲ ਇਹ ਰਹੀ ਕਿ ਗੁਰਦੁਆਰਾ ਕਮੇਟੀ ਦਾ ਕੋਈ ਵੀ ਮੈਂਬਰ ਇਸ ਰੈਲੀ ਦੇ ਵਿੱਚ ਸ਼ਾਮਿਲ ਨਹੀਂ ਹੋਇਆ, ਜਦਕਿ ਜ਼ਰੂਰਤ ਸੀ ਕਿ ਕਮੇਟੀ ਦੇ ਨੁਮਾਇੰਦੇ ਇਸ ਜਸਟਿਸ ਰੈਲੀ ਦੇ ਵਿੱਚ ਪਹੁੰਚਣ।
I really feel so bad for the little one, and I feel bad for the parents. I can't even imagine what the parents are going through. I really urge not just the young community, but our elder community in our Guru Ghars and our Gurdwaras, our sacred place. They have a community of their own. They have their own politics called the committees. I'm a part of one, but the ones that are in the Gurdwaras have their own political connections with the government. I urge all of them to get together and get justice for our Singh.
First thing first, I just want to say that I told the family right away that the entire community is with you. We as an organization are with you. We have other organizations that are here as well. That ਵੀ ਅਸੀਂ ਤੁਹਾਡੇ ਨਾਲ ਖੜੇ ਹੈਗੇ ਹਾਂ। ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ, ਅਸੀਂ ਤੁਹਾਡੇ ਨਾਲ ਖੜੇ ਹਾਂ। ਤੁਹਾਨੂੰ ਜੋ ਚਾਹੀਦਾ ਹੈਗਾ, ਜਿਸ ਤਰ੍ਹਾਂ ਵੀ ਤੁਹਾਨੂੰ ਹੈਲਪ ਚਾਹੀਦੀ ਹੈ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੈਗੇ ਹੋ। Second thing I want to reiterate, I was there when the rally was held at Gurdwara Sikh Culture Society regarding the death of Jasmer Singh. And we're at the same situation that we're in now, which is we're grateful for Mr. Assemblyman Weprin that he's here. We're grateful for our politicians. But one thing that we have to make sure, and it all comes back to the same thing. We've seen this regarding the case of Amarjeet Singh just a couple of days ago, just a couple of months ago. We saw it earlier with the case of Rupanjot Singh, and we've seen it all like every year.
ਇਸ ਸਮੇਂ ਲੋੜ ਹੈ ਕਿ ਕਮਿਊਨਿਟੀ ਦੇ ਲੋਕ ਵੱਡੇ ਪੱਧਰ ਤੇ ਇਸ ਪੀੜਤ ਪਰਿਵਾਰ ਦਾ ਸਾਥ ਦੇਣ, ਕਿਉਂਕਿ ਜੇਕਰ ਅੱਜ ਇਹ ਘਟਨਾ 15 ਸਾਲਾਂ ਦੇ ਇੱਕ ਮੁੰਡੇ ਨਾਲ ਵਾਪਰੀ ਹੈ ਤਾਂ ਕੱਲ੍ਹ ਨੂੰ ਇਹੋ ਜਿਹੀਆਂ ਘਟਨਾਵਾਂ ਹੋਰ ਵੀ ਵਾਪਰ ਸਕਦੀਆਂ ਨੇ। ਪਰ ਇਹਨਾਂ ਘਟਨਾਵਾਂ ਦੇ ਵਾਪਰਨ ਤੋਂ ਪਹਿਲਾਂ ਹੀ ਕਮਿਊਨਿਟੀ ਨੂੰ ਇਸ ਦੇ ਖਿਲਾਫ ਆਵਾਜ਼ ਚੁੱਕਣ ਦੀ ਲੋੜ ਹੈ ਤਾਂ ਜੋ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਅਤੇ ਬਾਕੀ ਕ੍ਰਾਈਮ ਬਾਰੇ ਸੋਚਣ ਵਾਲੇ ਲੋਕਾਂ ਨੂੰ ਵੀ ਇਸ ਚੀਜ਼ ਦੀ ਉਦਾਹਰਣ ਮਿਲੇ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.